ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵੜਿੰਗ ਜੀ। ਸੋ ਰਾਜਾ ਜੀ, ਅੱਜ ਰੈਲੀ ਦਾ ਮਾਹੌਲ ਬਣਿਆ ਜੀ, ਲੋਕ ਖਚਾ ਖਚ ਭਰਿਆ ਪੰਡਾਲ ਆ ਜੀ, ਕਿੰਨੇ ਕੁ ਵਜੇ ਆ ਰਹੇ ਰਾਹੁਲ ਜੀ?
ਮੈਨੂੰ ਲੱਗਦਾ 12:30 ਵਜੇ ਆ ਜਾਣਗੇ, 12 ਕੁ ਵਜੇ ਦਾ ਪ੍ਰੋਗਰਾਮ ਹੈਗਾ ਹੁੰਦਾ।
ਮੌਸਮ ਦਾ ਕੀ ਹਾਲ ਆ ਜੀ, ਮਾਹੌਲ ਕਿਵੇਂ ਆ?
ਗਰਮੀ ਬਹੁਤ ਹੈ, ਮੌਸਮ ਤਾਪਮਾਨ ਗਰਮ ਹੈ, ਬਟ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਬਹੁਤ ਵਾਹਿਗੁਰੂ ਕਿਰਪਾ ਕਰਨ ਵਾਲਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਉਮੀਦ ਆ ਲੋਕਾਂ ਦੀ ਜੀ ਵੀ ਭਰ ਕੇ ਆਪਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ ਜੀ?
ਬਿਲਕੁਲ ਬਿਲਕੁਲ ਬਿਲਕੁਲ, ਫੁੱਲ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬੱਸਾਂ ਤੇ ਆ ਰਹੇ ਨੇ ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪੰਡਾਲ ਭਰ ਜਾਏਗਾ।
ਧੰਨਵਾਦ ਬਾਈ ਜੀ।
Thank you.
ਸੋ ਇਹ ਸਨ ਰਾਜਾ ਅਮਰਿੰਦਰ ਵੜਿੰਗ ਜੀ, ਔਰ ਜਿਨ੍ਹਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜੀ ਇੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਜੂਮ ਆ ਉਹ ਆਪਣੇ ਨੇਤਾ ਨੂੰ ਦੇਖਣ ਲਈ ਪੱਬਾਂ ਭਾਰ ਹੈ ਔਰ ਲੋਕ ਧੜਾ ਧੜ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਮੁੱਲਾਂਪੁਰ, ਲੁਧਿਆਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵੜਿੰਗ ਜੀ। ਸੋ ਰਾਜਾ ਜੀ, ਅੱਜ ਰੈਲੀ ਦਾ ਮਾਹੌਲ ਬਣਿਆ ਜੀ, ਲੋਕ ਖਚਾ ਖਚ ਭਰਿਆ ਪੰਡਾਲ ਆ ਜੀ, ਕਿੰਨੇ ਕੁ ਵਜੇ ਆ ਰਹੇ ਰਾਹੁਲ ਜੀ?
ਮੈਨੂੰ ਲੱਗਦਾ 12:30 ਵਜੇ ਆ ਜਾਣਗੇ, 12 ਕੁ ਵਜੇ ਦਾ ਪ੍ਰੋਗਰਾਮ ਹੈਗਾ ਹੁੰਦਾ।
ਮੌਸਮ ਦਾ ਕੀ ਹਾਲ ਆ ਜੀ, ਮਾਹੌਲ ਕਿਵੇਂ ਆ?
ਗਰਮੀ ਬਹੁਤ ਹੈ, ਮੌਸਮ ਤਾਪਮਾਨ ਗਰਮ ਹੈ, ਬਟ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਬਹੁਤ ਵਾਹਿਗੁਰੂ ਕਿਰਪਾ ਕਰਨ ਵਾਲਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਉਮੀਦ ਆ ਲੋਕਾਂ ਦੀ ਜੀ ਵੀ ਭਰ ਕੇ ਆਪਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ ਜੀ?
ਬਿਲਕੁਲ ਬਿਲਕੁਲ ਬਿਲਕੁਲ, ਫੁੱਲ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬੱਸਾਂ ਤੇ ਆ ਰਹੇ ਨੇ ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪੰਡਾਲ ਭਰ ਜਾਏਗਾ।
ਧੰਨਵਾਦ ਬਾਈ ਜੀ।
Thank you.
ਸੋ ਇਹ ਸਨ ਰਾਜਾ ਅਮਰਿੰਦਰ ਵੜਿੰਗ ਜੀ, ਔਰ ਜਿਨ੍ਹਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜੀ ਇੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਜੂਮ ਆ ਉਹ ਆਪਣੇ ਨੇਤਾ ਨੂੰ ਦੇਖਣ ਲਈ ਪੱਬਾਂ ਭਾਰ ਹੈ ਔਰ ਲੋਕ ਧੜਾ ਧੜ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਮੁੱਲਾਂਪੁਰ, ਲੁਧਿਆਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਵਿਖੇ ਮੌਜੂਦ ਹਾਂ ਔਰ ਸਾਡੇ ਨਾਲ ਨੇ ਅਮਰਿੰਦਰ ਰਾਜਾ ਵੜਿੰਗ ਜੀ। ਸੋ ਰਾਜਾ ਜੀ, ਅੱਜ ਰੈਲੀ ਦਾ ਮਾਹੌਲ ਬਣਿਆ ਜੀ, ਲੋਕ ਖਚਾ ਖਚ ਭਰਿਆ ਪੰਡਾਲ ਆ ਜੀ, ਕਿੰਨੇ ਕੁ ਵਜੇ ਆ ਰਹੇ ਰਾਹੁਲ ਜੀ?
ਮੈਨੂੰ ਲੱਗਦਾ 12:30 ਵਜੇ ਆ ਜਾਣਗੇ, 12 ਕੁ ਵਜੇ ਦਾ ਪ੍ਰੋਗਰਾਮ ਹੈਗਾ ਹੁੰਦਾ।
ਮੌਸਮ ਦਾ ਕੀ ਹਾਲ ਆ ਜੀ, ਮਾਹੌਲ ਕਿਵੇਂ ਆ?
ਗਰਮੀ ਬਹੁਤ ਹੈ, ਮੌਸਮ ਤਾਪਮਾਨ ਗਰਮ ਹੈ, ਬਟ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਬਹੁਤ ਵਾਹਿਗੁਰੂ ਕਿਰਪਾ ਕਰਨ ਵਾਲਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਉਮੀਦ ਆ ਲੋਕਾਂ ਦੀ ਜੀ ਵੀ ਭਰ ਕੇ ਆਪਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਦੇਖਣ ਲਈ ਆਉਣਗੇ ਜੀ?
ਬਿਲਕੁਲ ਬਿਲਕੁਲ ਬਿਲਕੁਲ, ਫੁੱਲ ਫਲੱਜ ਲੋਕ ਭਰ ਕੇ ਪੂਰੇ ਉਤਸ਼ਾਹ ਦੇ ਨਾਲ ਬੱਸਾਂ ਤੇ ਆ ਰਹੇ ਨੇ ਔਰ ਅੱਧੇ ਪੌਣੇ ਘੰਟੇ ਦੇ ਵਿੱਚ ਪੰਡਾਲ ਭਰ ਜਾਏਗਾ।
ਧੰਨਵਾਦ ਬਾਈ ਜੀ।
Thank you.
ਸੋ ਇਹ ਸਨ ਰਾਜਾ ਅਮਰਿੰਦਰ ਵੜਿੰਗ ਜੀ, ਔਰ ਜਿਨ੍ਹਾਂ ਨੇ ਕਿਹਾ ਵੀ 11:30 12 ਦੇ ਕਰੀਬ ਰਾਹੁਲ ਗਾਂਧੀ ਜੀ ਇੱਥੇ ਪਹੁੰਚ ਰਹੇ ਨੇ ਔਰ ਲੋਕਾਂ ਦਾ ਜਿਹੜਾ ਹਜੂਮ ਆ ਉਹ ਆਪਣੇ ਨੇਤਾ ਨੂੰ ਦੇਖਣ ਲਈ ਪੱਬਾਂ ਭਾਰ ਹੈ ਔਰ ਲੋਕ ਧੜਾ ਧੜ ਇੱਥੇ ਆ ਰਹੇ ਨੇ ਔਰ ਅਗਲੀ ਜੋ ਵੀ ਰਣਨੀਤੀ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਮੁੱਲਾਂਪੁਰ, ਲੁਧਿਆਣਾ।